ਹੈਲੋ।
ਜੀ ਜੀ।
RAMAN ARORA ਜੀ, ਸਤਿ ਸ਼੍ਰੀ ਅਕਾਲ, ਨਮਸਕਾਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕੀ ਹਾਲ ਚਾਲ? ਵਧੀਆ ਜੀ?
ਠੀਕ ਹੈ ਜੀ, ਠੀਕ ਹੈ।
ਅੱਛਾ ਜੀ, ਮੈਂ ਕਿਹਾ ਜੀ ਆਪਣੇ ਸ਼ੀਤਲ ਅੰਗੁਰਾਲ ਨੇ ਉਸ ਦਿਨ ਜਿਹੜੀ ਸਟੇਜ ਲਗਾਈ ਸੀ ਤੇ ਸੀਐਮ ਸਾਹਿਬ ਦੀ ਨਾਲ ਕੁਰਸੀ ਰੱਖੀ ਸੀ ਤੇ ਕਾਫੀ ਕੁਝ ਤੁਹਾਡਾ ਵੀ ਜ਼ਿਕਰ ਕੀਤਾ ਗਿਆ ਉਹਦੇ ਵਿੱਚ, ਤੇ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਂਜੀ ਹਾਂਜੀ, ਬੋਲੋ ਬੋਲੋ।
ਹਾਂਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਤੇ ਵੀ ਬਹੁਤ।
ਤੁਹਾਨੂੰ ਪਤਾ ਹੀ ਹੈ, ਕੋਈ ਗੱਲ ਨਹੀਂ। ਦੇਖੋ, ਤੁਹਾਨੂੰ ਪਤਾ ਹੀ ਹੈ, ਹਰ ਚੀਜ਼ ਇਸ ਵੇਲੇ ਵੋਟਾਂ ਦੇ ਆਧਾਰ ਚੱਲਦੀ ਪਈ।
ਬਿਲਕੁਲ ਜੀ।
ਰਾਜਨੀਤੀ ਦਾ ਦੌਰ ਚੱਲ ਰਿਹਾ। ਉਹ ਔਰ ਇੰਨੀ ਨਿਚਲੀ ਲੈਵਲ ਤੇ ਰਾਜਨੀਤੀ ਕਰਨਾ, ਉਹਦੇ ਨਾਲ ਵੋਟਾਂ ਥੋੜੀ ਪੈ ਜਾਂਦੀਆਂ ਜੀ। ਲੋਕੀ ਸਭ ਜਾਣਦੇ ਆ, ਲੋਕਾਂ ਦੇ ਮਨ, ਦੇਖੋ ਮੇਰੀ ਛਵੀ ਕੀ ਆ, ਉਹ ਮੈਨੂੰ ਕਿਸੇ ਕੋਲ ਪ੍ਰਮਾਣਿਤ ਕਰਨ ਦੀ ਜ਼ਰੂਰਤ ਨਹੀਂ ਹੈ ਜੀ।
ਹਾਂਜੀ, ਤੁਹਾਡੇ ਤੇ ਵੀ।
ਬਾਕੀ ਇਹ ਜਿਹੜੀਆਂ ਆਡੀਓ ਦੀਆਂ ਗੱਲਾਂ ਕਰਦੇ ਆ, ਇਹ ਤੇ ਅੱਜ ਕੱਲ ਜਿਹਦੀ ਮਰਜ਼ੀ ਤੁਸੀਂ ਆਡੀਓ ਕਰਵਾ ਲਓ ਜੀ। ਠੀਕ ਹੈ, ਇਹਨਾਂ ਚੀਜ਼ਾਂ ਦਾ ਕੋਈ ਆਧਾਰ ਨਹੀਂ ਆ। ਮੈਂ ਜੇ ਫਿਰ ਵੀ ਲੱਗਦਾ ਹੈ ਕਿਸੇ ਨੂੰ, ਪਾਰਟੀ ਨੂੰ ਜਾਂ ਕਿਸੇ ਨੂੰ, ਮੈਂ ਜਾਂਚ ਵਾਸਤੇ ਤਿਆਰ ਹਾਂ, ਮੈਨੂੰ ਕੋਈ ਦਿੱਕਤ ਥੋੜੀ ਹੈ ਜੀ। ਨਾਲੇ ਮੇਰਾ ਸਭ ਤੋਂ ਵੱਡੀ ਗੱਲ ਹੈ ਨਾ, ਮੇਰਾ ਕਿਰਦਾਰ ਕਿਸੇ ਕੋਲ ਛੁਪਿਆ ਨਹੀਂ ਹੈ ਭਾਜੀ।
ਹਾਂ, ਕਿਉਂਕਿ ਹਾਂਜੀ ਹਾਂਜੀ, ਤੁਹਾਨੂੰ ਵੀ ਜਾਣਦੇ ਤੇ ਉਹਨਾਂ ਨੂੰ ਵੀ ਜਾਣਦੇ ਆ, ਪਬਲਿਕ ਦੇ ਵਿੱਚ ਰਹਿੰਦੇ ਹੋ ਤੁਸੀਂ, ਕੋਈ ਸ਼ੱਕ ਨਹੀਂ ਇਹ 'ਚ।
ਬਸ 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 ਫਿਰ ਤੁਹਾਨੂੰ ਬਸ ਫਿਰ ਕਹਿਣ ਦੀ ਲੋੜ ਹੀ ਨਹੀਂ ਮੇਰੇ ਭਰਾ।
ਪਰ ਇਲਜ਼ਾਮ ਜਿੱਦਾਂ ਇੱਕ ਸ਼ਰੇਆਮ ਇਲਜ਼ਾਮ ਲਗਾ ਦੇਣਾ ਨਾਮ ਲੈ ਕੇ।
ਕੋਈ ਨਹੀਂ, ਵਕਤ ਆਏਗਾ ਤੇ ਉਹਨਾਂ ਤੇ ਜੋ ਵੀ ਕਾਰਵਾਈ ਹੋਏਗੀ ਪਾਰਟੀ ਕਰ ਰਹੀ ਹੈ, ਚਿੰਤਾ ਨਹੀਂ।
ਤੇ ਸੀਐਮ ਸਾਹਿਬ ਆਏ ਕਿਉਂ ਨਹੀਂ ਹੈਗੇ, ਇਹਦਾ ਕੀ ਕਿਹਾ ਜਾ ਸਕਦਾ?
ਇਹ ਉਹਨਾਂ ਦਾ ਆਪਸੀ ਹੈ ਜੀ, ਹੁਣ ਮੈਂ ਤੇ ਇਹ ਤੇ ਪਾਰਟੀ ਲੈਵਲ ਦੀ ਗੱਲ ਹੈ ਨਾ ਮੇਰੇ ਵੀਰ, ਪਾਰਟੀ ਲੈਵਲ ਦੀ ਗੱਲ।
ਹੂੰ ਹੂੰ ਤੇ ਇੱਕ ਚੀਜ਼ ਹੋਰ ਆ ਕਿ ਜੇ ਮੰਨ ਲਓ ਪੈਨ ਡਰਾਈਵ ਕਹਿ ਰਹੇ ਆ ਹਨਾ, ਉਹਨਾਂ ਦੇ ਕੋਲ ਹੈਗੀ ਆ ਹਨਾ, ਤੇ ਉਹ ਇਹ ਦੇਖਿਆ ਤੇ ਇੱਕ ਜਨਤਾ ਦੀ ਵੀ ਪ੍ਰਾਪਰਟੀ ਆ ਹਨਾ, ਜੇ ਕੋਈ ਗੱਲਾਂ ਬਾਤਾਂ ਹੋਈਆਂ ਹਨਾ, ਤੇ ਉਹ ਜਨਤਕ ਕਿਉਂ ਨਹੀਂ ਕਰ ਰਹੇ?
ਇਹ ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਪਬਲਿਕ ਤੱਕ ਸ਼ੀਤਲ ਅੰਗੁਰਾਲ ਨੇ ਪਬਲਿਕ ਨੂੰ ਕਿਉਂ ਨਹੀਂ ਉਹ ਦਿਖਾ ਰਿਹਾ
ਇਹ ਤਾਂ ਇਹਦੇ ਵਿੱਚ ਮੈਂ ਥੋੜੀ ਕੁਝ ਕਹਿ ਸਕਦਾ, ਇਹ ਉਹਦਾ ਦਿਮਾਗ ਹੈ ਜੀ, ਇਹ ਉਹਦਾ ਦਿਮਾਗ ਹੈ ਜੀ।
ਹਨਾ? ਉਹੀ ਗੱਲ।
ਦੇਖੋ ਸੁਣੋ, ਏਡੀ ਇਦਾਂ ਦੀ ਪੋਲਿਟਿਕਸ ਕਰਨਾ ਇਹ ਕਿੱਥੇ ਕੁ ਤੱਕ ਜਾਇਜ਼ ਹੈ ਰਾਜਨੀਤੀ ਦੇ ਵਿੱਚ? ਇਹਦਾ ਮਤਲਬ ਇਹ ਕਿ ਹੈ ਵੀ ਰਾਜਨੀਤੀ ਵਿੱਚ ਅੱਛੇ ਲੋਕ ਆ ਕੇ ਰਾਜਨੀਤੀ ਕਰ ਹੀ ਨਹੀਂ ਸਕਦੇ। ਠੀਕ ਹੈ ਨਾ?
ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜੀ ਪੈਨ ਡਰਾਈਵ ਦਾ ਇੱਕ ਡਰਾਮਾ ਰਚਾ ਰਿਹਾ ਜਾਂ ਪਬਲਿਕ ਨੂੰ
ਦੇਖੀਏ, ਇਹ ਉਹਨੂੰ ਪਤਾ ਹੈ ਜੀ ਕਿ ਉਹਦੀ ਰਾਜਨੀਤੀ ਕੀ ਕਹਿੰਦੀ ਹੈ ਜੀ, ਤੇ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਜੀ।
ਨਹੀਂ ਗੁੰਮਰਾਹ ਤਾਂ ਨਹੀਂ?
ਮੇਰੀ ਰਾਜਨੀਤੀ ਤਾਂ ਇਹ ਹੈ ਜੀ ਵੀ ਲੋਕਾਂ ਦੇ ਵਿੱਚ ਦੁੱਖਾਂ ਸੁੱਖ ਭਾਗ ਲੈਣਾ, ਲੋਕਾਂ ਦੇ ਕੰਮ ਕਰਨੇ, ਲੋਕਾਂ ਨੂੰ ਸੁੱਖ ਸੁਵਿਧਾਵਾਂ ਦੇਣੀਆਂ, ਪੰਜਾਬ ਦੀਆਂ ਸਰਕਾਰ ਦੀਆਂ ਜੋ ਨੀਤੀਆਂ ਵਾ ਲੋਕਾਂ ਦੇ ਘਰਾਂ 'ਚ ਲੈ ਕੇ ਜਾਣਾ, ਲੋਕਾਂ ਨੂੰ ਅਸੀਂ ਕੁਝ ਦੇ ਸਕਦੇ ਹਾਂ ਜੀ, ਤੇ ਲੋਕਾਂ ਦੇ ਬਦਲੇ ਉਹਨਾਂ ਦੇ ਬਦਲੇ ਲੋਕਾਂ ਦਾ ਆਸ਼ੀਰਵਾਦ ਲੈ ਸਕਦੇ ਹਾਂ, ਦੁਆਵਾਂ ਲੈ ਸਕਦੇ ਹਾਂ।
ਹੂੰ ਹੂੰ ਹੂੰ
ਮੇਰੀ ਤੇ ਰਾਜਨੀਤੀ ਇੱਥੇ ਤੱਕ ਨਿਰਭਰ ਹੈ ਜੀ ਬਸ।
ਹੂੰ। ਤੇ ਇਹਨਾਂ ਇਲੈਕਸ਼ਨਾਂ 'ਚ ਕਿੱਥੇ ਖੜਾ ਦੇਖਦੇ ਹੋ ਤੁਸੀਂ ਆਪਣੇ ਆਮ ਆਦਮੀ ਪਾਰਟੀ?
ਇਹ ਪਰਸੋਂ ਭਾਜੀ ਪਤਾ ਲੱਗ ਜਾਣਾ 13 ਤਰੀਕ ਨੂੰ। ਜਿੱਤੀ ਹੋਈ ਪਾਰਟੀ ਹੈ ਜੀ, ਆਮ ਆਦਮੀ ਪਾਰਟੀ ਨੇ ਜਿੱਤਣਾ ਜੀ।
ਕਿਸੇ ਦਾ ਕੋਈ ਆਧਾਰ ਹੈ ਹੀ ਨਹੀਂ ਗਾ ਜੀ।
ਤੇ ਪਹਿਲਾਂ ਕਿਉਂ ਨਹੀਂ ਇਹ ਆਪਣੇ ਲੋਕ ਸਭਾ ਇਲੈਕਸ਼ਨਾਂ 'ਚ ਇਹਨੂੰ ਮਾੜੀ ਹਾਲਤ ਕਿਉਂ ਰਹੀ?
ਲੋਕ ਸਭਾ ਦੇਖੋ, ਇਸ ਤਰ੍ਹਾਂ ਹੁੰਦਾ, ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੁੰਦੀ ਹੈ, ਉਹਦਾ ਵੇਖ ਵੱਖਰਾ ਹੁੰਦਾ, ਐਮਐਲਏ ਦਾ ਵੱਖਰਾ ਹੁੰਦਾ, ਕੌਂਸਲਰ ਦਾ ਵੱਖਰਾ ਹੁੰਦਾ ਜੀ। ਹਰ ਇੱਕ ਬੰਦੇ ਦਾ ਆਪਣਾ ਆਪਣਾ ਇੱਕ ਆਧਾਰ ਹੁੰਦਾ ਜੀ।
ਨਹੀਂ, ਕਿਤੇ ਨਾ ਕਿਤੇ ਪੂਰੇ ਪੰਜਾਬ ਦੀ ਗੱਲ ਕਰੀਏ, ਪੂਰੇ ਪੰਜਾਬ ਦੇ ਵਿੱਚ ਬਹੁਤ ਬੁਰੀ ਤਰ੍ਹਾਂ 13 ਸੀਟਾਂ।
ਨਹੀਂ, ਦੇਖੋ, ਸੁਣੋ, ਨਹੀਂ, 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 ਪਹਿਲੀ ਗੱਲ ਤਾਂ ਤੁਸੀਂ ਇਹ ਗੱਲ ਕਹਿ ਰਹੇ ਹੋ, ਸਾਡੇ ਕੋਲ ਤੇ ਆਮ ਆਦਮੀ ਪਾਰਟੀ ਕੋਲ ਪਹਿਲਾਂ ਇੱਕ ਮਾਤਰ ਸੀਟ ਸੀਗੀ ਸੰਗਰੂਰ ਵਾਲੀ, ਅਸੀਂ ਤਾਂ ਦੋ ਸੀਟਾਂ ਦੀ ਬੜ੍ਹੋਤਰੀ ਕੀਤੀ ਆ।
ਯਾਨੀ ਪ੍ਰੋਗਰੈਸ ਹੋਈ।
ਹਾਂ, ਪ੍ਰੋਗਰੈਸ, ਬਿਲਕੁਲ ਪ੍ਰੋਗਰੈਸ ਹੈ ਜੀ। ਦੋ ਸੀਟਾਂ, ਦੇਖੋ, ਪਹਿਲਾਂ ਸਾਡੇ ਕੋਲ ਇੱਕ ਸੀ, ਹੁਣ ਸਾਡੇ ਕੋਲ ਤਿੰਨ ਨੇ। ਸਾਡੀ ਤੇ ਪ੍ਰੋਗਰੈਸ ਸੀ। ਬਾਕੀ ਜਿੱਥੇ ਤਿੰਨ ਚਾਰ ਸੀਟਾਂ ਦੇ ਐਸੀਆਂ ਜਿੱਥੇ ਬਹੁਤ ਘੱਟ ਮਾਰਜਨ ਦੇ ਉੱਤੇ ਅਸੀਂ ਹਾਰ ਗਏ। ਇਦਾਂ ਦੀ ਗੱਲ ਨਹੀਂ, ਪਾਰਟੀ ਦੀ ਸਥਿਤੀ ਅੱਛੀ ਹੈ, ਪਾਰਟੀ ਅੱਛਾ ਕੰਮ ਕਰ ਰਹੀ ਹੈ, ਲੋਕਾਂ ਦੀਆਂ ਨੀਤੀਆਂ ਦੇ ਹਿਸਾਬ ਨਾਲ ਸਾਰਾ ਕੰਮ ਚੱਲਦਾ ਪਿਆ, ਲੋਕ ਹਿੱਤ ਕੰਮ ਚੱਲ ਰਿਹਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਜੀ।
ਧੰਨਵਾਦ।
ਓਕੇ ਜੀ।